ਸਤਿ ਸ਼੍ਰੀ ਅਕਾਲ ਜੀ, ਵੇਦਰ ਹਰਪ੍ਰੀਤ ਵੀਰ ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਹਾਂ। ਅੱਜ ਤੀਹ ਤੇ ਕੱਲ੍ਹ ਇਕੱਤੀ ਅਗਸਤ ਦੇ ਮੌਸਮ ਦੀ ਗੱਲ ਕਰਾਂਗੇ। ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਮੌਸਮ ਦੇ ਕੀ ਹਾਲਾਤ ਰਹਿਣ ਦੇ ਆਸਾਰ ਨੇ ਤੇ ਕਿਹੜੇ-ਕਿਹੜੇ ਖੇਤਰਾਂ ਵਿੱਚ ਦਰਮਿਆਨੇ ਤੋਂ ਭਾਰੀ ਤੇ ਕਿਤੇ ਕਿਤੇ ਭਾਰੀ ਤੋਂ ਅਤੀ ਜਿਹੜਾ ਭਾਰੀ ਮੀਂਹ ਦਰਜ ਕੀਤਾ ਜਾ ਸਕਦਾ ਤੇ ਹੜ੍ਹ ਵਰਗੀ ਸਥਿਤੀ ਪਹਿਲਾਂ ਹੀ ਜਿਹੜੀ ਮੌਜੂਦ ਹੈ। ਕਾਫੀ ਖੇਤਰਾਂ ਵਿੱਚ ਪਹਿਲਾਂ ਹੀ ਹੜ੍ਹ ਨਾਲ ਜਿਹੜੇ ਲੋਕ ਪੀੜਤ ਨੇ, ਕਾਫੀ ਖੇਤਰਾਂ ਵਿੱਚ ਹੜ੍ਹ ਦੀ ਸਥਿਤੀ ਬਣੀ ਹੋਈ ਤੇ ਆਉਣ ਵਾਲੇ ਅਗਲੇ ਦਿਨਾਂ ਵਿੱਚ ਜੇਕਰ ਮੀਂਹ ਪੈਂਦਾ ਤੇ ਹੋਰ ਵੀ ਗੰਭੀਰ ਜਿਹੜੀ ਸਥਿਤੀ ਬਣ ਸਕਦੀ ਹੈ। ਤੀਹ ਤੇ ਇਕੱਤੀ ਅਗਸਤ ਦੇ ਮੌਸਮ ਦੀ ਗੱਲ ਕਰਾਂਗੇ। ਅੱਜ ਤੇ ਕੱਲ੍ਹ ਕਿਹੜੇ-ਕਿਹੜੇ ਖੇਤਰਾਂ ਵਿੱਚ ਵੱਧ ਤੇ ਕਿਹੜੇ-ਕਿਹੜੇ ਖੇਤਰਾਂ ਵਿੱਚ ਘੱਟ ਮੀਂਹ ਪੈਣ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਆ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਹੜੇ ਇਲਾਕੇ, ਜ਼ਿਲ੍ਹੇ, ਆ ਪਿੰਡ ਜਾਂ ਵੀਡੀਓ ਨੂੰ ਵੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰ ਦੇਣਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸਭ ਤੋਂ ਪਹਿਲਾਂ ਸਵੇਰ ਦੀਆਂ ਸੈਟਲਾਈਟ ਤਸਵੀਰਾਂ ਵਿੱਚ ਦੇ ਕਰੀਬ ਸੱਤ ਵੱਜ ਕੇ ਦਸ ਮਿੰਟ ਦੀਆਂ ਸਵੇਰ ਦੇ ਸੈਟਲਾਈਟ ਤਸਵੀਰਾਂ ਤਸਵੀਰਾਂ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ। ਅੱਜ ਤੀਹ ਅਗਸਤ ਸਵੇਰ ਦੀਆਂ ਸੈਟਲਾਈਟ ਤਸਵੀਰਾਂ ਸਵਾ ਸੱਤ ਵਜੇ ਦੀਆਂ, ਕਰੀਬ ਸੱਤ ਵਜੇ ਦਸ ਬਾਰਾਂ ਮਿੰਟ ਦੀਆਂ ਸੈਟਲਾਈਟ ਤਸਵੀਰਾਂ ਤਸਵੀਰਾਂ ਵਿੱਚ ਵੇਖ ਸਕਦੇ ਜਿਹੜੇ ਪੱਛਮੀ ਸਰਹੱਦੀ ਇਲਾਕੇ, ਖਾਸ ਕਰਕੇ ਫਿਰੋਜ਼ਪੁਰ ਹੋ ਗਿਆ, ਤਰਨਤਾਰਨ ਤੋਂ ਲੈ ਕੇ ਕੁਛ ਅੰਮ੍ਰਿਤਸਰ ਦੇ ਖੇਤਰਾਂ ਵਿੱਚ ਬੱਦਲਵਾਈ ਕਾਫੀ ਸੰਘਣੀ ਤੇ ਪਠਾਨਕੋਟ, ਗੁਰਦਾਸਪੁਰ ਹੋ ਗਿਆ ਜਾਂ ਇਸ ਦੇ ਨਾਲ ਲੱਗਦੇ ਕੁਛ ਇਲਾਕੇ ਹੋ ਗਏ, ਹੁਸ਼ਿਆਰਪੁਰ ਦੇ ਕੁਛ ਖੇਤਰ ਹੋ ਗਏ ਜਾਂ ਦੱਖਣੀ ਖੇਤਰ ਸਿਰਸਾ, ਹਿਸਾਰ, ਫਤਿਹਾਬਾਦ ਦੇ ਖੇਤਰ ਹੋ ਗਏ ਜਾਂ ਸੂਰਤਗੜ੍ਹ ਤੋਂ ਦੱਖਣੀ ਚੂਰੂ ਦੇ ਖੇਤਰ ਹੋ ਗਏ, ਸੰਗਰੀਆ ਦੇ ਆਸ ਖੇਤਰ, ਪਟਿਆਲਾ, ਸੰਗਰੂਰ ਦੇ, ਆ ਚੰਡੀਗੜ੍ਹ ਦੇ ਨਾਲ ਲੱਗਦੇ ਪੰਜਾਬ, ਹਰਿਆਣਾ ਦੇ ਪੱਛਮੀ ਯੂਪੀ ਦੇ ਕੁਛ ਖੇਤਰ ਹੋ ਗਏ, ਆ ਫਰੀਦਕੋਟ ਦੇ ਕੁਛ ਉੱਤਰੀ ਭਾਗ ਹੋ ਗਏ, ਇੱਥੇ ਆ ਕਾਫੀ ਸੰਘਣੀ। ਬਾਕੀ ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਕਾਫੀ ਖੇਤਰਾਂ ਵਿੱਚ ਬੱਦਲਵਾਈ ਬਣੀ ਹੋਈ ਤੇ ਕੁਝ ਖੇਤਰਾਂ ਵਿੱਚ ਮੀਂਹ ਦੀ ਗਤੀਵਿਧੀਆਂ ਜਾਰੀ ਨੇ, ਜਾਣੀ ਕਿ ਹਲਕੇ ਦਰਮਿਆਨੇ ਛਰਾਟੇ, ਕਿਤੇ ਕਿਤੇ ਕਿਣਮਿਣ ਜਿਹੜੀ ਚੱਲ ਰਹੀ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਡੇ ਕਿਸ ਤਰ੍ਹਾਂ ਦਾ ਮੌਸਮ ਹੈ। ਤੇ ਅੱਜ ਤੀਹ ਅਗਸਤ ਤੇ ਕੱਲ੍ਹ ਇਕੱਤੀ ਅਗਸਤ ਨੂੰ ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਕਾਫੀ ਖੇਤਰਾਂ ਵਿੱਚ ਮੀਂਹ ਪੈ ਸਕਦਾ ਟੁੱਟਵੇਂ ਤੌਰ ਤੇ, ਜਾਂ ਹੋ ਸਕਦਾ ਕਿ ਬਹੁਤੇ ਖੇਤਰਾਂ ਵਿੱਚ ਠੀਕ ਹਲਕੇ ਦਰਮਿਆਨੇ ਦੇ ਨਾਲ ਕਿਤੇ ਕਿਤੇ ਦਰਮਿਆਨੇ ਤੋਂ ਭਾਰੀ ਮੀਂਹ ਦੀਆਂ ਝੱਟਾਂ ਵੇਖਣ ਨੂੰ ਮਿਲ ਸਕਦੀਆਂ ਨੇ। ਹਰੇਕ ਜ਼ਿਲ੍ਹੇ ਤੱਕ ਵੀ ਪਹੁੰਚੇਗਾ ਤੀਹ ਤੇ ਇਕੱਤੀ ਅਗਸਤ ਨੂੰ। ਠੀਕ ਹੈ, ਹੋ ਸਕਦਾ ਅੱਜ ਜਿੱਥੇ ਮੀਂਹ ਪੈ ਗਿਆ ਉੱਥੇ ਕੱਲ੍ਹ ਹੋ ਸਕਦਾ ਨਾ ਪਵੇ, ਜਿੱਥੇ ਅੱਜ ਨਹੀਂ ਪਿਆ ਮੀਂਹ ਉੱਥੇ ਹੋ ਸਕਦਾ ਕੱਲ੍ਹ ਇਕੱਤੀ ਅਗਸਤ ਨੂੰ ਪਹੁੰਚ ਸਕਦਾ। ਯਾਨੀ ਕਿ ਪੰਜਾਬ ਦੇ ਬਹੁਤੇ ਖੇਤਰ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਕਾਫੀ ਖੇਤਰਾਂ ਵਿੱਚ ਮੀਂਹ ਦੀ ਗਤੀਵਿਧੀਆਂ ਵੇਖਣ ਨੂੰ ਮਿਲ ਸਕਦੀਆਂ ਨੇ। ਉਸ ਤੋਂ ਬਾਅਦ ਇੱਕ ਤੋਂ ਲੈ ਕੇ ਚਾਰ ਸਤੰਬਰ ਦੇ ਵਿਚਕਾਰ ਫਿਰ ਤੋਂ ਇੱਕ ਜਾਂ ਦੋ ਵਾਰ ਵੱਡੇ ਪੱਧਰ ਤੇ ਮੀਂਹ ਕਾਫੀ ਖੇਤਰਾਂ ਨੂੰ ਪ੍ਰਭਾਵਿਤ ਕਰੇਗਾ, ਭਾਵੇਂ ਪਠਾਨਕੋਟ ਹੋਵੇ, ਗੁਰਦਾਸਪੁਰ ਹੋਵੇ ਜਾਂ ਹੁਸ਼ਿਆਰਪੁਰ ਦੇ ਇਲਾਕੇ ਹੋਣ ਜਾਂ ਸਰਹੱਦੀ ਇਲਾਕੇ ਹੋਣ, ਫਿਰੋਜ਼ਪੁਰ ਹੋਵੇ, ਆਪਣਾ ਮੋਗਾ ਹੋ ਗਿਆ ਜਾਂ ਉਸ ਤੋਂ ਬਾਅਦ ਫਰੀਦਕੋਟ, ਮੁਕਤਸਰ ਹੋ ਗਿਆ ਜਾਂ ਫਾਜ਼ਿਲਕਾ ਦੇ ਖੇਤਰ ਹੋ ਗਏ, ਤਰਨਤਾਰਨ ਹੋ ਗਿਆ, ਅੰਮ੍ਰਿਤਸਰ ਦੇ ਖੇਤਰ ਹੋ ਗਏ, ਜਲੰਧਰ, ਕਪੂਰਥਲਾ, ਬਠਿੰਡਾ, ਮਾਨਸਾ, ਬਰਨਾਲਾ ਦੇ ਕਾਫੀ ਖੇਤਰਾਂ ਮੀਂਹ ਦੇ ਆਸਾਰ ਬਣਦੇ ਦਿਖਾਈ ਦੇ ਰਹੇ। ਲੁਧਿਆਣਾ ਹੋ ਗਿਆ, ਮਲੇਰਕੋਟਲਾ, ਪਟਿਆਲਾ, ਸੰਗਰੂਰ ਹੋ ਗਿਆ, ਫਤਿਹਗੜ੍ਹ ਸਾਹਿਬ, ਮੋਹਾਲੀ, ਚੰਡੀਗੜ੍ਹ, ਰੂਪਨਗਰ, ਨਵਾਂਸ਼ਹਿਰ, ਇਹਨਾਂ ਖੇਤਰਾਂ ਵਿੱਚ ਕਾਫੀ ਜਿਹੜੇ ਚਾਂਸ ਰਹਿਣਗੇ। ਹੁਸ਼ਿਆਰਪੁਰ ਦੇ ਨਾਲ ਲੱਗਦੇ ਖੇਤਰ ਹੋ ਗਏ, ਇੱਥੇ ਵੀ ਜਿਹੜੀ ਕਾਫੀ ਸੰਭਾਵਨਾ ਰਹੇਗੀ। ਪਹਾੜਾਂ 'ਤੇ ਵੀ ਮੀਂਹ ਦੇ ਕਾਫੀ ਜਿਹੜੇ ਆਸਾਰ ਨੇ, ਯਾਨੀ ਕਿ ਹਿਮਾਚਲ ਹੋ ਗਿਆ, ਜੰਮੂ ਕਸ਼ਮੀਰ ਹੋ ਗਿਆ, ਇੱਥੇ ਵੀ ਜਿਹੜੀ ਕਾਫੀ ਖੇਤਰਾਂ ਵਿੱਚ ਹਲਕੇ ਦਰਮਿਆਨੇ ਦੇ ਨਾਲ ਭਾਰੀ ਤੋਂ ਅਤੀ ਜਿਹੜਾ ਭਾਰੀ ਮੀਂਹ ਦਰਜ ਕੀਤਾ ਜਾ ਸਕਦਾ ਹੈ। ਤਾਂ ਹਿਸਾਰ ਹੋ ਗਿਆ, ਆਪਣਾ ਸਿਰਸਾ ਹੋ ਗਿਆ, ਫਤਿਹਾਬਾਦ ਹੋ ਗਿਆ ਜਾਂ ਜੀਂਦ ਹੋ ਗਿਆ, ਕੁਰੂਕਸ਼ੇਤਰ, ਕੈਥਲ, ਅੰਬਾਲਾ, ਪਾਣੀਪਤ ਤੋਂ ਲੈ ਕੇ ਦਿੱਲੀ ਦੇ ਖੇਤਰ, ਸਹਾਰਨਪੁਰ ਹੋ ਗਿਆ, ਮੁਜ਼ੱਫਰਪੁਰ ਨਗਰ ਹੋ ਗਿਆ, ਪੱਛਮੀ ਯੂਪੀ ਦੇ ਖੇਤਰ, ਉੱਤਰੀ ਰਾਜਸਥਾਨ ਸੂਰਤਗੜ੍ਹ ਹੋ ਗਿਆ ਜਾਂ ਸ਼੍ਰੀ ਗੰਗਾਨਗਰ ਹਨੂੰਮਾਨਗੜ੍ਹ ਹੋ ਗਿਆ ਜਾਂ ਸੰਗਰੀਆ ਦੇ ਖੇਤਰ ਹੋ ਗਏ, ਚੂਰੂ ਹੋ ਗਿਆ, ਬੀਕਾਨੇਰ ਦੇ ਖੇਤਰ ਹੋ ਗਏ, ਇੱਥੇ ਵੀ ਤੀਹ ਤੇ ਇਕੱਤੀ ਨੂੰ ਇੱਕ ਦਿਨ ਹੋ ਸਕਦਾ ਕਾਫੀ ਖੇਤਰਾਂ ਵਿੱਚ ਜਿਹੜਾ ਮੀਂਹ ਪੈ ਸਕਦਾ, ਇੱਕ ਦਿਨ ਹੋ ਸਕਦਾ ਟੁੱਟਵੇਂ ਕਾਰਵਾਈਆਂ ਰਹਿ ਸਕਦੇ, ਯਾਨੀ ਕਿ ਬਹੁਤੇ ਖੇਤਰਾਂ ਵਿੱਚ ਦਰਮਿਆਨੇ ਤੋਂ ਭਾਰੀ ਮੀਂਹ ਦੇ ਝੱਟਾਂ ਲੱਗ ਸਕਦੇ ਨੇ। ਅੱਜ ਤੇ ਕੱਲ੍ਹ ਦੋ ਦਿਨਾਂ ਦੇ ਵਿੱਚ ਕਾਫੀ ਜਿਹੜੇ ਚਾਂਸ ਰਹਿਣਗੇ ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ। ਤਾਂ ਤੁਸੀਂ ਜੋ ਰਡਾਰ ਸਿਸਟਮ ਵੇਖ ਸਕਦੇ ਹੋ ਸਕਰੀਨ ਤੇ, ਇੱਕ ਸਤੰਬਰ ਤੇ ਉਸ ਤੋਂ ਬਾਅਦ ਦੋ ਸਤੰਬਰ ਦਾ ਰਡਾਰ ਸਿਸਟਮ ਹੈ ਤੇ ਕਾਫੀ ਖੇਤਰਾਂ ਰੈੱਡ ਵਾਰਨਿੰਗ ਆ ਗਈ, ਯਾਨੀ ਕਿ ਇੱਕ ਤੇ ਦੋ ਸਤੰਬਰ ਨੂੰ ਕਾਫੀ ਖੇਤਰਾਂ ਵਿੱਚ ਮੀਂਹ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਤਿੰਨ ਨੂੰ ਵੀ ਹੋ ਸਕਦਾ ਹੈ, ਠੀਕ ਹੈ, ਟੁੱਟਵੇਂ ਤੌਰ ਤੇ ਕਾਫੀ ਖੇਤਰਾਂ ਮੀਂਹ ਦਰਜ ਕੀਤਾ ਜਾ ਸਕਦਾ, ਯਾਨੀ ਕਿ ਇੱਕ ਤੋਂ ਲੈ ਕੇ ਚਾਰ ਸਤੰਬਰ ਦੇ ਵਿਚਕਾਰ ਇੱਕ ਜਾਂ ਦੋ ਵਾਰ ਫਿਰ ਤੋਂ ਵੱਡੇ ਪੱਧਰ ਤੇ ਮੀਂਹ ਕਾਫੀ ਖੇਤਰਾਂ ਨੂੰ ਪ੍ਰਭਾਵਿਤ ਕਰੇਗਾ। ਦਰਮਿਆਨੇ ਤੋਂ ਭਾਰੀ ਤੇ ਕਿਤੇ ਕਿਤੇ ਭਾਰੀ ਤੋਂ ਅਤੀ ਜਿਹੜਾ ਭਾਰੀ ਮੀਂਹ ਦਰਜ ਕੀਤਾ ਜਾ ਸਕਦਾ। ਰੈੱਡ ਵਾਰਨਿੰਗ ਆ ਗਈ ਤੇ ਤੀਹ ਤੇ ਇਕੱਤੀ ਅਗਸਤ ਨੂੰ ਅੱਜ ਵੀ ਕਈ ਖੇਤਰਾਂ ਵਿੱਚ, ਠੀਕ ਹੈ, ਮੀਂਹ ਦਰਜ ਕੀਤਾ ਜਾਵੇਗਾ, ਯਾਨੀ ਕਈ ਖੇਤਰਾਂ ਵਿੱਚ ਹਲਕੇ ਦਰਮਿਆਨੇ ਦੇ ਨਾਲ ਕਿਤੇ ਕਿਤੇ ਭਾਰੀ ਤੋਂ ਅਤੀ ਜਿਹੜਾ ਭਾਰੀ ਮੀਂਹ ਪੈ ਸਕਦਾ। ਦੂਜੇ ਪਾਸੇ ਗੱਲ ਕਰੀਏ ਤਾਂ ਲਗਾਤਾਰ ਜੇਕਰ ਮੀਂਹ ਪੈਂਦੇ ਨੇ ਤਾਂ ਠੀਕ ਹੈ, ਹੜ੍ਹ ਵਰਗੀ ਸਥਿਤੀ ਫਿਰ ਤੋਂ ਜਿਹੜੀ ਆ ਬਣਦੀ ਦਿਖਾਈ ਦੇ ਸਕਦੀ, ਯਾਨੀ ਕਿ ਪਾਣੀ ਦਾ ਪੱਧਰ ਵਧੇਗਾ ਡੈਮਾਂ ਵਿੱਚ, ਡੈਮਾਂ ਤੋਂ ਬਾਅਦ ਜਿਹੜਾ ਛੱਡਿਆ ਜਾਵੇਗਾ, ਯਾਨੀ ਕਿ ਆਊਟਫਲੋ ਕੀਤਾ ਜਾਏਗਾ ਪਾਣੀ। ਉਸ ਤੋਂ ਬਾਅਦ ਹਰੀਕੇ ਪੱਤਨ ਹੋ ਗਿਆ, ਠੀਕ ਹੈ, ਇੱਥੋਂ ਜਿਹੜਾ ਗਾ ਜਿਹੜਾ ਪਾਣੀ ਛੱਡਿਆ ਜਾਵੇਗਾ, ਯਾਨੀ ਕਿ ਫਿਰੋਜ਼ਪੁਰ ਹੋ ਗਿਆ, ਠੀਕ ਹੈ, ਸਤਲੁਜ ਦਰਿਆ ਵਿੱਚ, ਜਾਂ ਉਸ ਤੋਂ ਬਾਅਦ ਬਾਕੀ ਜਿਹੜੇ ਦਰਿਆ ਯਾਨੀ ਬਿਆਸ ਹੋ ਗਿਆ, ਰਾਵੀ ਦਰਿਆ ਵਿੱਚ ਵੀ ਜਿਹੜੇ ਕਾਫੀ ਜਿਹੜੇ ਆਪਾਂ ਗੱਲ ਕਰੀਏ ਜਿਹੜੇ ਹੜ੍ਹ ਵਰਗੀ ਸਥਿਤੀ ਹੋਰ ਜਿਹੜੀ ਪੈਦਾ ਹੋ ਸਕਦੀ, ਯਾਨੀ ਕਿ ਕਾਫੀ ਜਿਹੜਾ ਪਾਣੀ ਦਾ ਪੱਧਰ ਵੱਧ ਸਕਦਾ। ਤੇ ਇਸ ਕਰਕੇ ਤੀਹ ਤੇ ਇਕੱਤੀ ਨੂੰ ਜੇਕਰ ਮੀਂਹ ਪੈਂਦਾ, ਠੀਕ ਹੈ, ਤਾਂ ਕਾਫੀ ਖੇਤਰਾਂ ਵਿੱਚ ਫਿਰ ਤੋਂ ਜਿਹੜਾ ਸਥਿਤੀ ਬਣਦੀ ਦਿਖਾਈ ਦੇ ਰਹੀ ਹੈ। ਉਸ ਵਾਰ ਇੱਕ ਤੋਂ ਲੈ ਕੇ ਚਾਰ ਸਤੰਬਰ ਦੇ ਵਿਚਕਾਰ ਵੀ ਕਾਫੀ ਖੇਤਰਾਂ ਵਿੱਚ ਇੱਕ ਜਾਂ ਦੋ ਵਾਰ ਵੱਡੇ ਪੱਧਰ ਤੇ ਮੀਂਹ ਕਾਫੀ ਖੇਤਰਾਂ ਨੂੰ ਪ੍ਰਭਾਵਿਤ ਕਰੇਗਾ। ਰੈੱਡ ਵਾਰਨਿੰਗ ਆ ਗਈ, ਠੀਕ ਹੈ। ਤਾਂ ਤੁਸੀਂ ਜੋ ਰਡਾਰ ਸਿਸਟਮ ਇਸ ਦੇ ਕਾਫੀ ਖੇਤਰਾਂ ਵਿੱਚ ਮੀਂਹ ਦਾ ਅਸਾਰ ਬਣਦੇ ਦਿਖਾਈ ਦੇ ਰਹੇ ਨੇ, ਠੀਕ ਹੈ। ਫਿਲਹਾਲ ਇਹ ਜਾਣਕਾਰੀ ਅਪਡੇਟ ਸੀ, ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਤਾਂ ਕੋਈ ਵੀ ਨਵੀਂ ਜਾਣਕਾਰੀ ਮਿਲੇਗੀ ਆਪਾਂ ਇਸ ਚੈਨਲ ਤੇ ਪਹੁੰਚਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਅੰਤ ਤੱਕ। ਤੁਹਾਡਾ ਬਹੁਤ ਬਹੁਤ ਧੰਨਵਾਦ।